ਅੱਜ ਮਾਰਨਿੰਗ ਦੇ ਵਿੱਚ ਕਈ ਸਕੂਲਾਂ ਨੂੰ तकरीबन 6 ਦੇ ਲਗਭਗ ਸਕੂਲ ਕਾਲਜ ਅਗੇ ਜਿੱਥੇ ਥ੍ਰੈਟ ਮਿਲ ਰਿਸੀਵ ਹੋਏ ਸੀਗੇ ਸਕੂਲ ਐਂਡ ਕਾਲਜ ਐਡਮਿਨਿਸਟ੍ਰੇਸ਼ਨ ਵੱਲੋਂ ਇਤਲਾ ਹੀ ਸੀ ਕਿ ਅਕੋਰਡਿੰਗਲੀ ਇਮੀਡੀਏਟਲੀ ਜਿਹੜਾ ਹੈਗਾ ਕਬਦਾਸਪੁਰ ਪੁਲਿਸ ਦੇ ਸੀਨੀਅਰ ਅਫਸਰ ਸਾਈਵਾਨ ਅਤੇ ਐਸ ਐਚ ਓਜ਼ ਐਂਡ ਐਂਟੀ ਸੋਬਟਾਈਮ ਇਮੀਡੀਏਟਲੀ ਵਸਕੀਤੀ ਗਈਏਗੀ ਇਮੀਡੀਏਟਲੀ ਜਿਹੜਾ ਹੈਗਾ ਉਹਦੇ ਬਾਅਦ ਅਸੀਂ ਪੂਰਾ ਕਾਡਨ ਕਰਕੇ ਸਾਰਾ ਸਿਕਿਉਰ ਕੀਤਾ ਹੈਗਾ ਐਂਡ ਉਹਦੇ ਵਿੱਚ ਬਾਅਦੇ ਅਸੀਂ ਸਾਰੀ ਜਿਹੜੀ ਜਿਹੜੇ ਕੰਪਾਉਂਡਸ ਹੈਗੇ ਸਕੂਲ ਦੇ ਉਹ ਪਾਪਾ ਜਿਹੜੇ ਹੈਗੇ ਚੈੱਕ ਅਸੀਂ ਸਾਡੀ ਤੇਰੀ ਐਂਟੀ ਸਬੋਟੇਜ ਟੀਮਸ ਜਿਹੜੇ ਹੈਗੇ ਉਹਦੇ ਅਸੀਂ ਚੈੱਕ ਕਰਵਾਏ ਸੀਗੇ ਕਿਸੇ ਵੀ ਤਰੀਕੇ ਦਾ ਕੋਈ ਵੀ ਸਸਫੀਸ਼ੀਅਸ ਜਿਹੜੀ ਐਕਟੀਵਿਟੀ ਹੈ ਉਹ ਰਿਪੋਰਟ ਨਹੀਂ ਹੋਈ ਹੈ ਟੋਟਲੀ ਜਿਹੜਾ ਹੈਗਾ ਫੇਕ ਜਿਹੜਾ ਹੈਗਾ ਪਾਇਆ ਗਿਆ ਹੈਗਾ ਐਂਡ ਸਾਡੀ ਜਿਹੜੀ ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ 26 ਜਨਵਰੀ ਨੂੰ ਦੇਖੇ ਸਾਡੇ ਘਰੇ ਵਰਦਾਸ ਤੋਂ ਪੁਲਿਸ ਅਰੇਂਜਮੈਂਟਸ ਆਲਰੇਡੀ ਇਨ ਪਲੇਸ ਹੈਗੇ ਕੋ ਕਿਸੇ ਨੂੰ ਘੁਬਰਾਣ ਦੀ ਕੋਈ ਵੀ ਲੋੜ ਨਹੀਂ ਹੈ ਬੇਸਿਕਲੀ ਸ਼ਾਰਤੀ ਅੰਸ਼ਾਨ ਦਵਾ ਇਹੋ ਜੀ ਜਿਹੜੀ ਐਕਟੀਵਿਟੀ ਕੀਤੀ ਗਈ ਹੈ ਇਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਹੈ ਵੀ ਇਨਵੈਸਟੀਗੇਸ਼ਨ ਕਰ ਰਿਹਾ ਅਸੀਂ ਹੀ ਔਥੈਂਟੀਸਿਟੀ ਵੀ ਚੈੱਕ ਕਰ ਰਹੇ ਕਿ ਮੇਲ ਕਿਤੇ ਦੁਆਰਾ ਭੇਜ ਆ ਗਿਆ ਐਂਡ ਅਸੀਂ ਐਪਰੋਪ੍ਰੀਏਟ ਐਕਚੁਅਲੀ ਬਾਕੀ ਦਰਲੋਛ ਬੀ ਜਨਵਰੀ ਕਰਕੇ ਜੀਆਂ ਜੀਆਂ ਦੇਖੋ ਮੈਂ ਤੁਹਾਨੂੰ ਫੋਰ યોਰ ਇਨਫੋਰਮੇਸ਼ਨ ਆਲਸੋ ਕਿ ਵੀ ਜਿਹੜਾ ਸੱਚ ਕਾਈਂਡ ਆਫ ਮੇਲ ਨਾਕਿਵ ਗੁਰਦਾਸ ਕੋ ਦੇ ਵਿੱਚ ਬਾਕੀ ਜਗ੍ਹਾ ਵੀ ਰੀਸੀਵ ਹੋਇਆ ਬਾਕੀ ਜਗ੍ਹਾ ਵੀ ਜਿਹੜੀ ਹੈ ਜੀ ਅਹ ਦੇ ਸਟੇ ਵਕਤ ਖਾਤੇ ਵੀ ਜਿਹੜਾ ਹੈਗਾ ਮੇਲ ਦੇ ਸੇਮ ਮੇਲ ਸੇਮ ਤਰੀਕੇ ਦਾ ਮਿਲ ਆਇਆ ਸੀਗਾ ਐਂਡ ਉਹ ਵੀ ਜਿਹੜਾ ਹੈਗਾ ਉਹਨਾਂ ਦੇ ਵੀ ਜਿਹੜੀ ਹੈਗੀ ਬਾਕਸ ਜਿਹੜਾ ਹੈ ਝੂਠਾ ਉਹ ਸਭ ਹੋਇਆ ਹੈ ਕਿਸੇ ਵੀ ਤਰੀਕੇ ਦੀ ਕੋਈ ਵੀ ਐਕਟੀਵਿਟੀ ਕਿਤੇ ਵੀ ਰਿਪੋਰਟ ਨਹੀਂ ਸਰ ਮੇਲ ਵਿੱਚ ਕਿਸੇ ਬੰਦੇ ਦਾ ਜਿਹੜਾ ਕੀਤਾ ਗਿਆ ਕਿ ਇਸ ਬੰਦੇ ਦਾ ਜ਼ਿਕਰ ਕੀਤਾ ਗਿਆ ਜੀ ਦੇਖੋ ਉਹ ਤਾਂ ਦੈਟ ਇਜ਼ ਤੁਹਾਨੂੰ ਪਤਾ ਹੈਗਾ ਕਿ ਸੈਂਸਿਟੀਵਿਟੀ ਨੈਚਰ ਨੂੰ ਦੇਖ ਕੇ ਉਹ ਸਾਡੇ ਨਾਲ ਤੁਸੀਂ ਤੁਹਾਡੇ ਨਾਲ ਡਿਟੇਲ ਨਹੀਂ ਕਰ ਸਕਦੇ ਸ਼ੇਅਰ ਨਹੀਂ ਕਰ ਸਕਦੇ ਬਾਕੀ ਅਸੀਂ ਅੱਦੇ ਚ ਇਨਵੈਸਟੀਗੇਸ਼ਨ ਕਰ ਰਹੇ ਸੀ ਬੱਸ ਸਰ ਸਕੂਲ ਮੈਡਮ ਨੇ ਲਿਖੀ ਗਿਆ ਛੁੱਟੀ ਕਰਨ ਵਾਸਤੇ ਗਿਆ ਜਾਂ ਦੋ ਤਿੰਨ ਸਕੂਲ ਦੇ ਦੇਖੋ ਅਸੀਂ ਸਾਡੇ ਵੱਲੋਂ ਕੋਈ ਇਨਸਟਰਕਸ਼ਨ ਪਾ ਕੇ ਅਸੀਂ ਤਾਂ ਪੂਰਾ ਜਿਹੜਾ ਹੈਗਾ ਕਿਉਂਕਿ ਅੱਜ ਅਸੀਂ ਸਾਨੂੰ ਪਤਾ ਚੱਲਿਆ ਜੇ ਬਸੰਤ ਪੰਚਮੀ ਕਰਕੇ ਕਚਪੂਲਾ ਦੇ ਵਿੱਚ ਛੁੱਟੀ ਆਲਰੇਡੀ ਸੀਗੀ ਤਾਂ ਬਾਕੀ ਅਸੀਂ ਜਿਹੜਾ ਹੈਗਾ ਨਵੰਦੇ ਵਿਦਿਆਲੇ ਜਿਹੜਾ ਹੈ ਕਿ ਇੱਕ ਰੈਜੀਡੈਂਸ਼ੀਅਲ ਸਕੂਲ ਹੈਗਾ ਉੱਥੇ ਵੀ ਅਸੀਂ ਜਿਹੜਾ ਹੈਗਾ ਜਿਹੜੀ ਹੈਗੀ ਇੰਟਰਸ ਆਵਰ ਟਾਈਮ ਚੈੱਕ ਕੀਤਾ ਗਿਆ ਕਿਸੇ ਵੀ ਤਰ੍ਹਾਂ ਦੀ ਕੋਈ ਐਕਟੀਵਿਟੀ ਨਹੀਂ ਹੈ ਕਿਸੇ ਨੂੰ ਕੋਈ ਆਂਡੀ ਲੋੜ ਨਹੀਂ ਹੈਗੀ ਕਿ ਗੁਰਦਾਸਪੁਰ ਪੁਲਿਸ ਪੰਜਾਬ ਪੁ पंजाब सरकार मान्यो सी एम साहब डी जी पी साहब के निर्देशन नेता है पूरी जी तो है चुस्त और दुरुस्त हैगी किसी भी तरीके का कोई भी घटना हम अंजाम नहीं दिते देनेगी दे तो पुलिस की जो विटनेस है वो तो तुम देख भी सकते हो कि गैंगस्टर के बाद जो एक्शन है वो सा चल रहा है एंड उसी लड़ी के डोमनेशन एक्सरसाइज है वो भी चल रही है तो अगेन मैं सारे अपील करा कि यहोजी जी है जी अफवाह पर ध्यान ना दे ਸੋਸ਼ਲ ਮੀਡੀਆ ਤੇ ਐਂਡ ਅਸੀਤ ਤੁਹਾਡੇ ਨਾਲ ਹੀ ਵੀ ਸਾਰਿਆਂ ਨੂੰ ਆ ਤੇ ਤੁਸੀਂ ਵੀ ਵਕਤ-ਵਕਤ ਸਾਰਿਆਂ ਨੂੰ ਕਮਿਊਨੀਕੇਟ ਕਰੋ ਸੋ ਥੈਟ ਕਿਸੇ ਵੀ ਤਰੀਕੇ ਦਾ ਕੋਈ ਵੀ ਐਮਐਸ ਕਮਿਊਨੀਕੇਸ਼ਨ ਆ ਪਬਲਿਕ